ਆਓ ਅੱਜ ਇੱਕ ਬਹੁਤ ਹੀ ਖਾਸ ਸਫ਼ਰ ਤੇ ਚੱਲਦੇ ਹਾਂ। ਇਹ ਇੱਕ ਅਜਿਹਾ ਸਫ਼ਰ ਹੈ ਜੋ ਸਾਨੂੰ ਇੱਕ ਪ੍ਰਾਚੀਨ ਗ੍ਰੰਥ ਦੀਆਂ ਗਹਿਰਾਈਆਂ ਵਿੱਚ ਲੈ ਕੇ ਜਾਵੇਗਾ। ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸਿਰਫ ਕੁਝ ਜਾਣ ਲੈਣਾ ਹੀ ਕਾਫੀ ਕਿਉਂ ਨਹੀਂ ਹੁੰਦਾ ਅਤੇ ਉਸ ਜਾਣਕਾਰੀ ਨੂੰ ਅਸਲ ਸੱਚੀ ਬੁੱਧੀ ਵਿੱਚ ਕਿਵੇਂ ਬਦਲਿਆ ਜਾ ਸਕਦਾ ਹੈ।
ਤਾਂ ਸਵਾਲ ਇਹੀ ਉੱਠਦਾ ਹੈ, ਆਖਿਰ ਕਿਸੇ ਚੀਜ਼ ਨੂੰ ਸਿਰਫ ਜਾਣਨਾ ਤੇ ਉਸ ਨੂੰ ਸੱਚਮੁੱਚ ਆਪਣੇ ਅੰਦਰ ਵਸਾ ਲੈਣਾ, ਇਹਨਾਂ ਦੋਹਾਂ ਵਿੱਚ ਫਰਕ ਕੀ ਹੈ? ਇਹ ਪੂਰੀ ਪੜਚੋਲ ਇਸੇ ਇੱਕ ਸਵਾਲ ਦੇ ਜਵਾਬ ਦੀ ਤਲਾਸ਼ ਹੈ।
ਇਸ ਪੂਰੇ ਸਫ਼ਰ ਦੀਆਂ ਨਾ ਦੋ ਮੁੱਖ ਮੰਜ਼ਿਲਾਂ ਨੇ, ਦੋ ਬੁਨਿਆਦੀ ਪੜਾਵ। ਪਹਿਲਾ ਹੈ ਸੁਣੀਏ, ਯਾਨੀ ਕਿ ਬਹੁਤ ਹੀ ਧਿਆਨ ਨਾਲ, ਡੂੰਘਾਈ ਨਾਲ ਕਿਸੇ ਗਿਆਨ ਨੂੰ ਗ੍ਰਹਿਣ ਕਰਨਾ, ਅਤੇ ਦੂਜਾ ਹੈ ਮੰਨੇ, ਯਾਨੀ ਉਸ ਸੁਣੇ ਹੋਏ ਗਿਆਨ ਨੂੰ ਆਪਣੇ ਅੰਦਰ ਇਸ ਤਰ੍ਹਾਂ ਪੱਕਾ ਕਰ ਲੈਣਾ ਕਿ ਉਹ ਇੱਕ ਅਟੁੱਟ ਵਿਸ਼ਵਾਸ ਬਣ ਜਾਵੇ। ਆਓ ਇੱਕ ਇੱਕ ਕਰਕੇ ਇਹਨਾਂ ਨੂੰ ਸਮਝਦੇ ਹਾਂ।
ਚਲੋ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਪੜਾਅ ਤੋਂ, ਸੁਣਿਆ ਤੋਂ। ਇਹ ਸਿਰਫ ਕੰਨਾਂ ਨਾਲ ਸ਼ਬਦ ਸੁਣਨ ਦੀ ਗੱਲ ਨਹੀਂ ਹੈ, ਬਿਲਕੁਲ ਨਹੀਂ। ਇਹ ਉਸ ਤੋਂ ਕਿਤੇ ਜ਼ਿਆਦਾ ਡੂੰਘੀ ਗੱਲ ਹੈ। ਜਦੋਂ ਕੋਈ ਸੱਚੀ ਮੁੱਚੀ ਸੁਣਨਾ ਸ਼ੁਰੂ ਕਰਦਾ ਹੈ ਨਾ, ਤਾਂ ਕਮਾਲ ਦੇ ਨਤੀਜੇ ਸਾਹਮਣੇ ਆਉਂਦੇ ਨੇ, ਉਹ ਵੀ ਫੌਰਨ। ਦੁੱਖ ਤੇ ਪਾਪ ਦੇ ਬੰਧਨ ਟੁੱਟਣ ਲੱਗ ਜਾਂਦੇ ਨੇ, ਮਨ ਵਿੱਚੋਂ ਮੌਤ ਦਾ ਡਰ ਨਿਕਲ ਜਾਂਦਾ ਹੈ ਤੇ ਬਿਨਾਂ ਕੋਈ ਖਾਸ ਜ਼ੋਰ ਲਾਇਆਂ ਮਨ ਇੱਕ ਡੂੰਘੀ ਸ਼ਾਂਤੀ, ਇੱਕ ਧਿਆਨ ਦੀ ਅਵਸਥਾ ਵਿੱਚ ਟਿਕ ਜਾਂਦਾ ਹੈ। ਸੋਚੋ, ਇਹ ਸਿਰਫ ਤੇ ਸਿਰਫ ਸੁਣਨ ਦੀ ਤਾਕਤ ਹੈ।
ਤੇ ਸ਼ਾਇਦ ਸ਼ਾਇਦ ਸੁਣਨ ਦਾ ਸਭ ਤੋਂ ਵੱਡਾ ਚਮਤਕਾਰ ਇਹੀ ਹੈ ਕਿ ਜਿਹੜੇ ਲੋਕ ਅਧਿਆਤਮਿਕ ਤੌਰ ਤੇ ਰਾਹ ਭੁੱਲ ਗਏ ਨੇ, ਜਿਨ੍ਹਾਂ ਨੂੰ ਕੁਝ ਨਹੀਂ ਦਿਸ ਰਿਹਾ, ਇਹ ਉਹਨਾਂ ਲਈ ਵੀ ਰੋਸ਼ਨੀ ਦਾ ਕੰਮ ਕਰਦਾ ਹੈ। ਇਹ ਉਹਨਾਂ ਨੂੰ ਵੀ ਸਹੀ ਦਿਸ਼ਾ ਵੱਲ ਮੋੜ ਲਿਆਉਂਦਾ ਹੈ।
ਇੱਥੇ ਨਾ ਇੱਕ ਛੋਟੀ ਜਿਹੀ ਭਾਸ਼ਾਈ ਗੱਲ ਸਮਝਣ ਵਾਲੀ ਹੈ, ਬਹੁਤ ਦਿਲਚਸਪ ਹੈ। ਇਹ ਸਾਨੂੰ ਦੱਸਦੀ ਹੈ ਕਿ ਮੂਲ ਭਾਸ਼ਾ ਵਿੱਚ ਕਿੰਨੀਆਂ ਪਰਤਾਂ ਛੁਪੀਆਂ ਹੁੰਦੀਆਂ ਨੇ, ਜਿਹੜੀਆਂ ਪਹਿਲੀ ਵਾਰ 'ਚ ਨਜ਼ਰ ਨਹੀਂ ਆਉਂਦੀਆਂ।
ਦੇਖੋ, ਭਾਸ਼ਾ ਦੀ ਖੂਬਸੂਰਤੀ ਤਾਂ ਦੇਖੋ, ਸ਼ਬਦ ਇੱਕੋ ਹੀ ਹੈ ਸਤ, ਪਰ ਜਦੋਂ ਇਹ ਸੰਤੋਖ ਸ਼ਬਦ ਨਾਲ ਆਉਂਦਾ ਹੈ ਤਾਂ ਇਸ ਦਾ ਮਤਲਬ ਬਣ ਜਾਂਦਾ ਹੈ ਦਾਨ। ਕਿਉਂ? ਕਿਉਂਕਿ ਜੋ ਖੁਦ ਸੰਤੁਸ਼ਟ ਹੈ, ਉਹੀ ਤਾਂ ਦਿਲ ਖੋਲ੍ਹ ਕੇ ਦੂਜਿਆਂ ਨੂੰ ਦੇ ਸਕਦਾ ਹੈ। ਪਰ ਜਦੋਂ ਇਹੀ ਸਤ ਸ਼ਬਦ ਜਤ ਯਾਨੀ ਸਵੈ ਕੰਟਰੋਲ ਨਾਲ ਆਉਂਦਾ ਹੈ ਤਾਂ ਇਸ ਦਾ ਅਰਥ ਬਣ ਜਾਂਦਾ ਹੈ ਸ਼ੁੱਧ ਆਚਰਣ। ਦੇਖੋ ਕਿੰਨੀ ਡੂੰਘੀ ਗੱਲ ਹੈ।
ਇਹ ਗੱਲ ਸਾਨੂੰ ਅਗਲੇ ਪੜਾਅ ਤੇ ਲੈ ਕੇ ਜਾਂਦੀ ਹੈ। ਦੇਖੋ, ਇੱਕ ਬਹੁਤ ਹੀ ਜ਼ਬਰਦਸਤ ਗੱਲ ਕਹੀ ਗਈ ਹੈ ਕਿ ਸੁਣਨ ਦੇ ਫਾਇਦੇ ਤਾਂ ਗਿਣਾਏ ਜਾ ਸਕਦੇ ਨੇ, ਪਰ ਜਦੋਂ ਗੱਲ ਮੰਨਣ ਦੀ ਆਉਂਦੀ ਹੈ ਤਾਂ ਉਹ ਅਵਸਥਾ ਸ਼ਬਦਾਂ ਤੋਂ ਪਰੇ ਹੈ, ਉਸ ਨੂੰ ਬਿਆਨ ਕਰਨਾ ਨਾਮੁਮਕਿਨ ਹੈ।
ਤਾਂ ਹੁਣ ਗੱਲ ਕਰਦੇ ਹਾਂ ਦੂਜੇ ਪੜਾਅ ਦੀ, ਜਿਸ ਨੂੰ ਮੰਨਿਆ ਕਿਹਾ ਗਿਆ ਹੈ। ਇਹ ਉਹ ਅਵਸਥਾ ਹੈ ਜਿੱਥੇ ਸੁਣਿਆ ਹੋਇਆ ਗਿਆਨ ਹੁਣ ਸਿਰਫ ਜਾਣਕਾਰੀ ਨਹੀਂ, ਸਗੋਂ ਸਾਡੇ ਵਜੂਦ ਦਾ, ਸਾਡੀ ਹੋਂਦ ਦਾ ਹਿੱਸਾ ਬਣ ਜਾਂਦਾ ਹੈ। ਇਹ ਅੰਦਰੋਂ ਇੱਕ ਵੱਡਾ ਬਦਲਾਅ ਲਿਆਉਂਦਾ ਹੈ।
ਤਾਂ ਫਿਰ ਹੁੰਦਾ ਕੀ ਹੈ ਜਦੋਂ ਸੁਣਿਆ ਹੋਇਆ ਗਿਆਨ ਪੱਕਾ ਹੋ ਜਾਂਦਾ ਹੈ, ਵਿਸ਼ਵਾਸ ਬਣ ਜਾਂਦਾ ਹੈ? ਸਭ ਤੋਂ ਪਹਿਲੀ ਚੀਜ਼, ਚੇਤਨਾ ਦਾ ਪੱਧਰ ਹੀ ਬਦਲ ਜਾਂਦਾ ਹੈ। ਇੱਕ ਨਵਾਂ ਜਾਗਰਣ ਹੁੰਦਾ ਹੈ, ਜਿਵੇਂ ਕੋਈ ਗਹਿਰੀ ਨੀਂਦ ਤੋਂ ਜਾਗ ਪਿਆ ਹੋਵੇ।
ਅਤੇ ਜਦੋਂ ਚੇਤਨਾ ਜਾਗਦੀ ਹੈ ਤਾਂ ਇਸ ਦਾ ਅਸਰ ਸਿੱਧਾ ਜ਼ਿੰਦਗੀ ਤੇ ਪੈਂਦਾ ਹੈ। ਉਸ ਇਨਸਾਨ ਦੇ ਰਸਤੇ ਵਿੱਚ ਕੋਈ ਰੁਕਾਵਟ, ਕੋਈ ਔਕੜ ਖੜੀ ਨਹੀਂ ਹੋ ਸਕਦੀ। ਉਸ ਦਾ ਮਾਰਗ ਬਿਲਕੁਲ ਸਾਫ਼ ਹੋ ਜਾਂਦਾ ਹੈ।
ਇਸ ਤੋਂ ਵੀ ਵੱਡੀ ਗੱਲ, ਉਹ ਇਨਸਾਨ ਨਾ ਹਰ ਤਰ੍ਹਾਂ ਦੇ ਧਾਰਮਿਕ ਭੁਲੇਖਿਆਂ ਚੋਂ ਬਾਹਰ ਆ ਜਾਂਦਾ ਹੈ। ਉਹ ਕਿਸੇ ਖਾਸ ਪੰਥ ਜਾਂ ਰਸਤੇ ਦਾ ਮੁਥਾਜ ਨਹੀਂ ਰਹਿੰਦਾ, ਸਗੋਂ ਸਿੱਧਾ ਹੀ ਧਰਮ ਨਾਲ, ਯਾਨੀ ਕਿ ਬ੍ਰਹਿਮੰਡੀ ਸੱਚਾਈ ਨਾਲ ਜੁੜ ਜਾਂਦਾ।
ਜਿਹੜਾ ਮੰਨੇ ਦੀ ਇਸ ਅਵਸਥਾ 'ਚ ਪਹੁੰਚ ਜਾਂਦਾ ਨਾ, ਉਸ ਦਾ ਅਸਰ ਸਿਰਫ ਉਸ ਤੱਕ ਨਹੀਂ ਰਹਿੰਦਾ, ਸਗੋਂ ਉਸ ਦੇ ਆਲੇ-ਦੁਆਲੇ ਵੀ ਫੈਲਦਾ ਹੈ। ਅਜਿਹਾ ਇਨਸਾਨ ਮੌਤ ਦੇ ਡਰ ਤੋਂ ਆਜ਼ਾਦ ਹੋ ਜਾਂਦਾ ਹੈ ਤੇ ਦੁਨੀਆ ਤੋਂ ਵੀ ਪੂਰੇ ਸਨਮਾਨ ਨਾਲ ਜਾਂਦਾ ਹੈ। ਉਹ ਮੁਕਤੀ ਦਾ ਦਰਵਾਜ਼ਾ ਲੱਭ ਲੈਂਦਾ ਹੈ ਤੇ ਸਭ ਤੋਂ ਵੱਡੀ ਗੱਲ, ਉਹ ਖੁਦ ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਆਪਣੇ ਪਰਿਵਾਰ ਤੇ ਆਪਣੇ ਨਾਲ ਜੁੜੇ ਲੋਕਾਂ ਲਈ ਵੀ ਇੱਕ ਰੂਹਾਨੀ ਸਹਾਰਾ ਬਣ ਜਾਂਦਾ ਹੈ।
ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਸਫ਼ਰ ਇੱਕ ਬਹੁਤ ਹੀ ਹੈਰਾਨੀਜਨਕ ਮੋੜ ਲੈਂਦਾ ਹੈ। ਇਸ ਯਾਤਰਾ ਦਾ ਅੰਤ ਗਿਆਨ ਦਾ ਹੰਕਾਰ ਨਹੀਂ, ਸਗੋਂ ਉਸ ਅਨੰਤ ਦੇ ਸਾਹਮਣੇ ਇੱਕ ਬਹੁਤ ਹੀ ਡੂੰਘੀ ਨਿਮਰਤਾ ਦਾ ਅਹਿਸਾਸ ਹੈ।
ਗੱਲ ਨੂੰ ਸਮਝਾਉਣ ਲਈ ਨਾ ਇੱਕ ਪੁਰਾਣੀ ਕਹਾਣੀ, ਇੱਕ ਮਿੱਥ ਦਾ ਸਹਾਰਾ ਲਿਆ ਗਿਆ ਹੈ। ਇਹ ਇੱਕ ਬਹੁਤ ਹੀ ਪ੍ਰਚਲਿਤ ਮਿੱਥ ਸੀ ਕਿ ਸਾਰੀ ਧਰਤੀ ਨੂੰ ਇੱਕ ਬਲਦ ਨੇ ਆਪਣੇ ਸਿੰਗਾਂ ਤੇ ਚੁੱਕਿਆ ਹੋਇਆ ਹੈ।
ਪਰ ਫਿਰ ਇੱਕ ਬਹੁਤ ਹੀ ਸਿੱਧਾ ਜਿਹਾ ਸਵਾਲ ਪੁੱਛਿਆ ਜਾਂਦਾ ਹੈ ਕਿ ਠੀਕ ਹੈ, ਜੇ ਧਰਤੀ ਨੂੰ ਬਲਦ ਨੇ ਚੁੱਕਿਆ ਤਾਂ ਫਿਰ ਉਸ ਬਲਦ ਨੂੰ ਕਿੰਨੇ ਚੁੱਕਿਆ ਹੋਇਆ? ਇਹ ਸਵਾਲ ਉਸ ਪੁਰਾਣੀ ਮਿੱਥ ਨੂੰ ਤੋੜ ਕੇ ਸਾਨੂੰ ਇੱਕ ਬਹੁਤ ਡੂੰਘੇ ਰੂਪਕ ਸੱਚ ਵੱਲ ਲੈ ਜਾਂਦਾ ਹੈ।
ਤਾਂ ਫਿਰ ਅਸਲੀ ਸਹਾਰਾ ਕੀ ਹੈ? ਜਵਾਬ ਬਹੁਤ ਹੀ ਖੂਬਸੂਰਤ ਹੈ। ਅਸਲੀ ਬਲਦ ਕੋਈ ਜਾਨਵਰ ਨਹੀਂ, ਅਸਲੀ ਬਲਦ ਹੈ ਧਰਮ, ਯਾਨੀ ਨੇਕੀ, ਸੱਚਾਈ ਦਾ ਬ੍ਰਹਿਮੰਡੀ ਕਾਨੂੰਨ। ਅਤੇ ਇਹ ਧਰਮ ਕਿੱਥੋਂ ਜਨਮ ਲੈਂਦਾ ਹੈ? ਇਹ ਦਇਆ ਤੋਂ ਪੈਦਾ ਹੁੰਦਾ ਹੈ। ਅਤੇ ਜਦੋਂ ਧਰਮ ਪੱਕਾ ਹੋ ਜਾਂਦਾ ਹੈ ਤਾਂ ਉਹ ਕਿਸ ਨੂੰ ਜਨਮ ਦਿੰਦਾ ਹੈ? ਸੰਤੋਖ ਨੂੰ। ਯਾਨੀ ਕਿ ਦਇਆ, ਧਰਮ ਅਤੇ ਸੰਤੋਖ, ਇਹ ਤਿੰਨ ਚੀਜ਼ਾਂ ਨੇ ਜੋ ਪੂਰੇ ਬ੍ਰਹਿਮੰਡ ਨੂੰ ਥੰਮੀ ਬੈਠੀਆਂ ਹਨ।
ਇਹ ਸਾਰੀ ਗੱਲ ਸਾਨੂੰ ਇੱਕੋ ਸਿੱਟੇ ਤੇ ਲੈ ਕੇ ਆਉਂਦੀ ਹੈ ਕਿ ਉਹ ਜੋ ਸਿਰਜਣਹਾਰ ਹੈ ਅਤੇ ਜੋ ਉਸ ਦੀ ਰਚਨਾ ਹੈ, ਉਹ ਸਾਡੀ ਸਮਝ ਤੋਂ, ਸਾਡੇ ਮਾਪ-ਤੋਲ ਤੋਂ ਪਰੇ ਹੈ। ਉਸ ਦੀ ਤਾਕਤ, ਉਸ ਦੀ ਸੁੰਦਰਤਾ, ਉਸ ਦੀਆਂ ਦਾਤਾਂ, ਇਹਨਾਂ ਦਾ ਕੋਈ ਹਿਸਾਬ ਨਹੀਂ ਲਗਾਇਆ ਜਾ ਸਕਦਾ।
ਤਾਂ ਆਓ ਹੁਣ ਇਸ ਸਾਰੇ ਸਫ਼ਰ ਨੂੰ ਸਮੇਟੀਏ। ਅਸੀਂ ਪਹੁੰਚੇ ਕਿੱਥੇ? ਇਸ ਅਧਿਆਤਮਿਕ ਯਾਤਰਾ ਦੀ ਆਖਰੀ ਮੰਜ਼ਿਲ ਕੀ ਹੈ?
ਤਾਂ ਦੇਖੋ, ਇਹ ਪੂਰਾ ਸਫ਼ਰ ਤਿੰਨ ਕਦਮਾਂ ਵਿੱਚ ਸਾਡੇ ਸਾਹਮਣੇ ਆਇਆ। ਪਹਿਲਾਂ ਸੁਣਨਾ, ਫਿਰ ਉਸ ਨੂੰ ਮੰਨਣਾ ਅਤੇ ਜਦੋਂ ਗਿਆਨ ਪੱਕ ਜਾਂਦਾ ਹੈ ਤਾਂ ਤੀਜਾ ਤੇ ਆਖਰੀ ਪੜਾਅ ਆਉਂਦਾ ਹੈ ਅਚੰਭੇ ਦਾ, ਉਸ ਅਨੰਤ ਦੇ ਸਾਹਮਣੇ ਹੈਰਾਨੀ ਅਤੇ ਨਿਮਰਤਾ ਨਾਲ ਖੜੇ ਹੋਣ ਦਾ।
ਤੇ ਇਹ ਜੋ ਆਖਰੀ ਅਵਸਥਾ ਹੈ ਨਾ, ਅਚੰਭੇ ਵਾਲੀ, ਨਿਮਰਤਾ ਵਾਲੀ, ਉਸ ਨੂੰ ਇੱਕ ਬਹੁਤ ਹੀ ਖੂਬਸੂਰਤ ਤੁਕ ਵਿੱਚ ਬਿਆਨ ਕੀਤਾ ਗਿਆ ਹੈ। ਇਹ ਇੱਕ ਅਜਿਹਾ ਅਹਿਸਾਸ ਹੈ ਜਿੱਥੇ ਇਨਸਾਨ ਮੰਨਦਾ ਹੈ ਕਿ ਮੇਰੀ ਤਾਂ ਇੰਨੀ ਵੀ ਹੈਸੀਅਤ ਨਹੀਂ ਕਿ ਉਸ ਅਨੰਤ ਦੀ ਕੀਮਤ ਪਾ ਸਕਾਂ। ਮੈਂ ਤਾਂ ਉਸ ਤੇ ਇੱਕ ਵਾਰ ਵੀ ਵਾਰੀ ਹੋਣ ਦੇ ਕਾਬਿਲ ਨਹੀਂ।
ਤਾਂ ਅੰਤ ਵਿੱਚ ਸੋਚਣ ਲਈ ਸਵਾਲ ਹੀ ਇਹੀ ਬਚਦਾ ਹੈ ਕਿ ਜਦੋਂ ਅਸੀਂ ਉਸ ਅਨੰਤ ਨੂੰ ਆਪਣੀ ਛੋਟੀ ਜਿਹੀ ਬੁੱਧੀ ਨਾਲ ਮਾਪਣਾ ਛੱਡ ਦਿੰਦੇ ਹਾਂ ਅਤੇ ਉਸ ਦੀ ਬਜਾਏ ਉਸ ਵਿੱਚ ਹੈਰਾਨੀ, ਪਿਆਰ ਅਤੇ ਨਿਮਰਤਾ ਨਾਲ ਰਹਿਣਾ ਸਿੱਖ ਲੈਂਦੇ ਹਾਂ, ਤਾਂ ਕੀ ਹੁੰਦਾ ਹੈ?